ਸ਼੍ਰੀ ਗਣੇਸ਼ ਮਹਾਉਤਸਵ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮੋਹਾਲੀ ਦੇ ਫੇਸ 9 ਵਿੱਚ ਧੂਮ-ਤਾਮ ਨਾਲ ਮਨਾਇਆ ਜਾ ਰਿਹਾ ਹੈ ਇਸ ਮੌਕੇ ਤੇ ਰਮੇਸ਼ தੱਤ ਨੇ ਕਿਹਾ ਹੈ ਕਿ ਹਰ ਸਾਲ ਇਹ ਦਿਨ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ ਤੇ ਇਸ ਵਾਰ ਵੀ ਤਿਆਰੀਆਂ ਸਿਖਰਾਂ ਤੇ ਹਨ ਉਹਨਾਂ ਕਹਿੰਦੇ ਕਿ ਸ਼ਰਧਾਲੂਆਂ ਵਿੱਚ ਪੂਰਾ ਉਤਸ਼ਾਹ ਹੈ ਉਹਨਾਂ ਇਹ ਵੀ ਕਿਹਾ ਕਿ ਨਾਮਵਰ ਮੰਡਲੀਆਂ ਪ੍ਰਭੂ ਸ਼੍ਰੀ ਗਣੇਸ਼ ਦਾ ਗੁਣਗਾਨ ਕਰਨ ਲਈ ਆ ਰਹੀਆਂ ਹਨ ਜਿਹੜੀ ਜਿਹੜੀ ਇੱਕ ਤੁਰਾ ਪ੍ਰੈਸ ਉਹਨਾਂ ਦਾ ਇੱਥੇ ਆਏ ਦੇ ਉੱਪਰ ਜੀ ਆਇਆਂ ਧੰਨਵਾਦ ਸ਼੍ਰੀ ਗਣੇਸ਼ ਮਹਾਉਤਸਵ ਜਿਹੜੇ ਕਿ ਇਸੇ ਪੰਡਾਲ 9 ਫੇਸ ਦੇ ਵਿੱਚ ਅਸੀਂ 8 ਗਣੇਸ਼ ਮੇਸਬ ਆਪ ਜੀ ਦੇ ਸਹਿਯੋਗ ਦੇ ਨਾਲ ਪਿਆਰ ਸਦਕਾ ਜਿਹੜੇ ਅਸੀਂ ਮਨਾ ਕੇ ਪੂਰੇ ਹਿੰਦੁਸਤਾਨ ਦੇ ਪੂਰੇ ਸੰਸਾਰ ਦੇ ਵਿੱਚ ਜਿਹੜੇ ਹੈਗੇ ਸਾਡੇ ਇਹਦੀਆਂ ਲਾਈਵ ਲੋਕਾਂ ਨੇ ਦੇਖੀਆਂ ਤੇਨੇ ਮਿਲਨ ਜਿਹੜੇ ਹੈਗੇ ਲੋਕ ਸਾਡੇ ਗਣੇਸ਼ਾ ਉਤਸਵ 9 ਫੇਸ ਪੰਡਾਲ ਨੂੰ ਦੇਖ ਚੁੱਕੇ ਹਨ ਈਸ਼ਵਰ ਨਵਾਂ ਗਣੇਸ਼ਾ ਮਾ ਉਤਸਵ ਜਿਹੜਾ ਕਿ ਅਸੀਂ ਬੜੀ ਸ਼ਰਧਾ ਦੇ ਨਾਲ ਜੋ ਵੀ ਜਿਵੇਂ ਸਾਡਾ ਸਿਸਟਮ ਹੁੰਦਾ ਅਸੀਂ ਮਨਾਉਣ ਵਾਸਤੇ ਪਲਾਨ ਕਰ ਲਏ ਸੀ ਲੇਕਿਨ ਕੋਈ ਪਾਣਾ ਇਹ ਜਿਹਾ ਬਫਰ ਹੈ ਕਿ ਕਿਸੇ ਕਾਰਨ ਕਰਕੇ ਅਸੀਂ 9 ਫੇਜ਼ ਪੰਡਾਲ ਦੇ ਵਿੱਚ ਜਿਹੜਾ ਹੈਗਾ ਉਹ ਗਣੇਸ਼ ਮਹਾਉਤਸਵ ਜਿਹੜਾ ਹੈਗਾ ਉਹ ਇਸ ਵਾਰ ਨਹੀਂ ਮਨਾ ਰਹੇ ਲੇਕਿਨ ਮੋਹਾਲੀ ਦੇ ਜੋ ਸਾਡਾ ਸੁਪਨਾ ਸੀ ਮੋਹਾਲੀ ਦੇ ਵੱਖ-ਵੱਖ ਸੈਕਟਰਾਂ ਦੇ ਵਿੱਚ ਵੱਖ-ਵੱਖ ਸ਼ੀਸ਼ਾ ਦੇ ਵਿੱਚ ਸ਼੍ਰੀ ਗਣੇਸ਼ ਮਹਾਉਤਸਵ ਦੇ ਜਿਹੜੇ ਪੰਡਾਲ ભગવાન ਗਨਪਤੀ ਦੇ ਸ਼ਰਧਾਲੂਆਂ ਵੱਲੋਂ ਲਾਏ ਗਏ ਨੇ ਕਾਫੀ ਸਾਰੀ ਥਾਂ ਦੇ ਉੱਪਰ ਜਿਨ੍ਹਾਂ ਜਿਨ੍ਹਾਂ ਨੇ ਮੂਰਤੀਆਂ ਜਿਹੜੀ ਹੈਗੀਆਂ ਭਗਵਾਨ ਗਣਪਤੀ ਜਿਵੇਂ ਵੀ ਹਰ ਸਾਲ ਅਸੀਂ ਦੰਦੇ ਆ ਰਹੇ ਹਾਂ ਸਾਲ ਵੀ ਅਸੀਂ ਦੇਖਿਆ ਉਹ ਵਗਣ ਦਿੱਤੀਆਂ 5 ਫੀਸ ਦੇ ਵਿੱਚ 67 ਸੈਕਟਰ ਦੇ ਵਿੱਚ 6 ਫੀਸ ਦੇ ਵਿੱਚ 9 ਫੀਸ ਦੇ ਵਿੱਚ ਇਸ ਤੋਂ ਇਲਾਵਾ ਬਹੁਤ ਸਾਰੇ ਘਰਾਂ ਦੇ ਵਿੱਚ ਵੀ ਭਗਵਾਨ ਗਣਪਤੀ ਦੀ ਜਿਹੜੀ ਮੂਰਤੀਆਂ ਹੈਗੀਆਂ ਜਿਹੜੇ ਭਗਵਾਨ ਗਣਪਤੀ ਜੀ ਨੂੰ ਪਿਆਰ ਕਰਦੇ ਆ ਜਿਹੜੇ ਵੀ ਕੋਈ ਵੀ ਉਹ ਹੈ ਅਸੀਂ ਉਹਨਾਂ ਤੱਕ ਮੂਰਤੀ ਪਹੁੰਚਾਉਣ ਦਾ ਇਲਾਹਾ ਕੰਮ ਵੀ ਕੀਤਾ ਸਵੇਰੇ ਕਿਉਂਕਿ ਅੱਜ ਲਾਸਟ ਅੱਜ ਜਿਹੜਾ ਹੈਗਾ ਗ੍ਰੇ ਚਤੁਰਦੀ ਦਾ ਪਹਿਲਾ ਦਿਨ ਹੈ ਪੂਜਾ ਅਰਚਨਾ ਸ਼ੁਰੂ ਹੁੰਦੀ ਹੈ ਸਵੇਰੇ 7 ਵਜੇ ਜਿਹੜਾ ਹੈਗਾ ਜੀ ਮੈਂ ਬਾਹਰ ਗਿਆ ਸੀ ਪਿਛਲੇ 8 ਦਿਨ ਤੋਂ ਅੱਜ ਪਹੁੰਚ ਕੇ 9 ਵਜੇ ਦੀ ਵੀ ਜਿਹੜੀ ਜਨਤਾ ਹੈਗੀ ਹੈ 9 ਵਜੇ ਦੇ ਜਿੰਨੇ ਵੀ ਪਰੂ ਗਣਪਤੀ ਜਨੂ ਪਿਆਰ ਕਰਨ ਵਾਲੇ ਲੋਕਾਂ ਦੇ ਕਹਿਣ ਦੇ ਪਰ ਸਾਡੀ ਕਮੇਟੀ ਨੇ ਇੱਕ ਫੈਸਲਾ ਕੀਤਾ ਕਿ 9 ਵਜੇ ਉਸ ਪੰਡਾਲ ਨੂੰ ਛੱਡ ਕੇ ਜਿਹੜਾ ਇੱਕ ਮੁਹੱਲੇ ਦਾ ਪੰਡਾਲ ਹੁੰਦਾ ਉੱਥੇ ਭਗਵਾਨ ਗਣਪਤੀ ਦੀ ਜਿਹੜੀ ਪ੍ਰਤਿਮਾ ਹੈਗੀ ਹੈ ਉਹਨੂੰ ਸਥਾਪਿਤ ਕੀਤਾ ਜਾਵੇ ਅੱਲਾਹ ਤੇ ਇਹ ਜਿਹੜਾ ਸਾਡਾ ਕਾਰਜਕ੍ਰਮ ਹਰ ਸਾਲ ਜਿਹੜਾ ਇਹਦੀ ਚੱਲਦਾ ਆ ਰਿਹਾ ਸੀ ਉਹਨੂੰ ਅੱਗੇ ਵਧਾਉਂਦੇ ਹੋਏ ਉਹਨੂੰ ਅੱਗੇ ਹੋਰ ਚਲਾਉਂਦੇ ਹੋਏ ਕਿਉਂਕਿ ਇਸ ਵਾਰ 9% ਦੀ ਜਨਤਾ ਨੇ 9% ਦੇ ਜਿੰਨੇ ਵੀ ਲੋਕਲ ਸਾਡੇ ਪ੍ਰਵੀਨ ਜੀ ਹੈ ਸਾਡੇ ਰਾਣਾ ਜੀ ਹੈ ਸਾਡੇ ਆਨੰਦ ਸਾਹਿਬ ਹੈ ਸਾਡੇ ਜਿੰਨੇ ਵੀ ਹੋਰ ਲੋਕ ਨਾਮ ਨਹੀਂ ਲੈ ਪਾਵਾਂ ਗਰਮੀਸ਼ ਮੰਚੰਦਾ ਜੀ ਹੈ ਸਾਡੇ ਜੁਲિયਰ ਸਾਹਿਬ ਹੈ ਅਲੀ ਜੀ ਹੈ ਤਾਂ ਸਾਹਿਬ ਹੈ ਜਿੰਨੇ ਵੀ ਸਾਡੇ ਆਨੰਦ ਸਾਹਿਬ ਹੈ ਇਹ 9 ਫੇਜ਼ ਦੇ ਵਸਦੇ ਕਿ ਇਹਨਾਂ ਨੇ ਸੋਚਿਆ ਕਿ ਅਸੀਂ ਵੱਖ-ਵੱਖ ਥਾਵਾਂ ਦੇ ਉੱਪਰ ਮੂਰਤੀਆਂ ਜਿਹੜੀਆਂ ਹੈਗੀਆਂ ਵਿਵਰਣ ਕਰ ਰਹੇ ਆ ਅਸੀਂ ਆਪਣੇ 9 ਫੇਜ਼ ਦੇ ਵਿੱਚ ਵੀ ਪੰਡਾਲ ਲਾ ਕੇ ਅਸੀਂ ਜਿਹੜੇ ਹੈਗੇ ਮੂਰਤੀ ਜਿਹੜੀ ਰੱਖੀ ਹੈ ભગવાન ਗਣਪਤੀ ਦਾ ਹਰ ਸਾਲ ਦੀ ਤਰ੍ਹਾਂ ਇਸਾਲੇ ਕਰੀਏ ਲੇਕਿਨ ਉਹ ਪੰਡਾਲ ਨੂੰ ਛੱਡ ਦਈਏ ਕਿਉਂਕਿ ਇੱਥੇ ਇੱਕ ਵਿਸ਼ਾਲ ਕਾਰਜਕ੍ਰਮ ਜਿਹੜਾ ਹੁੰਦਾ ਸੀ ਅੱਜ ਜਿਹੜਾ ਹੈਗਾ ਜੀ 9 ਫੇਜ਼ ਦੇ ਵਿੱਚ ਵੀ 9 ਫੇਜ਼ ਦੀ ਜਿਹੜੀ ਹੈਗੀ ਕੀਰਤਨ ਮੰਡਲੀ ਆ ਮਹਿਲਾ ਸ਼ਕਤੀ ਮਾਤਰ ਸ਼ਕਤੀ ਉਸ ਤੋਂ ਇਲਾਵਾ ਜਿੰਨੇ ਵੀ ਸਾਡੇ 9 ਫੇਜ਼ ਦੇ ਜਿਹੜੇ ਹੈਗੇ ਆ ਅਸ਼ਕਸ਼ਿਤਾ ਹੈਗੇ ਆ आनंद साहब प्रवीर भाई साहब ਸਾਡੇ ਐਮਸੀ ਸਾਹਿਬ ਮਨचंदਾ ਜੀ ਰਾਣਾ ਜੀ ਹੋਰ ਵਕਵਕ ਜਿਹੜੇ ਧਰਮ ਨਾਲ ਜੁੜੇ ਸਾਡੇ ਜਹਿਰ ਜੀ ਰੱਚਾ ਜਿਲ੍ਹੇ ਤੋਂ ਸਾਡੇ ਲੂਈ ਭਾਈ ਸਾਹਿਬ ਜਿੰਨੇ ਵੀ ਸਾਰੇ ਜਿਹੜੇ ਹੋਰ ਵੀ ਬਹੁਤ ਸਾਰੇ ਕਿਉਂਕਿ ਪੰਡਾਲ ਚੱਲਦਾ ਹੈ ਬਹੁਤ ਸਾਰੇ ਲੋਕ ਲਾਈਵ ਕਰਕੇ ਆਏ ਤੇ ਇਸ ਵਾਰ ਅਸੀਂ ਪ੍ਰੋਗਰਾਮ ਉਸ ਸਟੇਡਲ ਲਈ ਕੀਤਾ ਲੇਕਿਨ ਅਸੀਂ ਇੱਕ ਮੁਹੱਲੇ ਦੇ ਵਿੱਚ ਜਾ ਕੇ ਮੁਹੱਲਾ ਪ੍ਰੋਗਰਾਮ ਕੀਤਾ ਅੱਜ ਦੇ ਜਿਹੜਾ মিডিਆ ਨੂੰ ਇੱਥੇ ਰੂਬਰੂ ਹੋਣ ਦਾ ਕਾਰਨ ਹੈ ਕਿ ਪਹਿਲਾਂ ਤਾਂ ਮੈਂ ਸਾਰੇ ਟਰਾਈ ਸਿਟੀ ਦੇ ਚੰਡੀਗੜ੍ਹ ਬਹਾਲੀ ਪੰਚਕੂਲਾ ਜਿੱਥੋਂ ਦੂਰ ਦੂਰ ਤੋਂ ਸ਼ਰਧਾਲੂ ਇਸ ਪ੍ਰੋਗਰਾਮ ਦੀ ਜਿਹੜੀ ਵੇਟ ਇੱਕ ਸਾਲ ਤੋਂ ਕਰਦੇ ਆਏ ਸੀ ਮੈਂ ਉਹਨਾਂ ਨੂੰ ਹੱਥ ਜੋੜ ਕੇ ਮਾਫੀ ਮੰਗਣਾ ਹੈ ਕਿਉਂਕਿ ਅਸੀਂ ਕਿਸੇ ਕਾਰਨਾ ਕਰਕੇ ਕਿ ਸਾਡੇ ਇੱਕ ਗ੍ਰੇਸ਼ਵਾਸ ਸੁਸਾਇਟੀ ਦੇ ਐਕਸ ਪ੍ਰਧਾਨ ਦੀ ਮਾਤਾ ਜੀ ਕੁਝ ਦਿਨ ਪਹਿਲੇ ਜਿਹੜੀ ਹੈਗੀ ਉਹ ਪ੍ਰਾਣ ਤਿਆਰ ਤੇ ਐਕਸਪਾਇਰ ਹੋ ਗਈ ਸੀ ਉਸ ਕਰਕੇ ਸਾਡੇ ਫਾਊਂਡਰ ਮੈਂਬਰ ਵੀ ਸੀ ਤੇ ਇਸ ਕਰਕੇ ਸਾਨੂੰ ਸਟਾਕਿਤ ਕਰਨਾ ਪਿਆ ਪ੍ਰੋਗਰਾਮ ਲੇਕਿਨ ਬਹਾਲੀ ਸ਼ਹਿਰ ਦੇ ਅੰਦਰ ਸਾਡੇ ਸੋਚ ਦੇ ਮੁਤਾਬਕ ਅਜ ਵਖ ਵਖ ਥਾਵਾਂ 'ਤੇ ਪਰ ਪ੍ਰੋਗਰਾਮ ਚੱਲਦਾ ਆ ਰਿਹਾ ਤੇ ਜਿੰਨੇ ਵੀ ਸਾਡੀ ਇਹ ਚੈਨਲ ਦੇ ਮਾਧਿਅਮ ਨਾਲ ਦੇਖਣ ਵਾਲੇ ਸਰਦਾਲੂ ਸਹਿਬਾਨ ਹੈਗੇ ਆ ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਜਾਂ ਆਪਣੇ ਆਪਣੇ ਪੰਡਾਲਾਂ ਦੇ ਵਿੱਚ ਜਿਹੜੇ ਲੋਕਲ ਹੈਗੇ ਆ ਤੁਸੀਂ ਉੱਥੇ ਗਣ ਗ੍ਰਿਪਤੀ ਦੀ ਆਰਾਧਨਾ ਕਰੋ ਪੂਜਾ ਕਰੋ ਤੇ ਇਹ ਪ੍ਰੋਗਰਾਮ ਚੱਲ ਰਿਹਾ ਹੈਗਾ ਅਗਲੇ ਸਾਲ ਆਪ ਜੀ ਦੇ ਅਸ਼ੀਰਵਾਦ ਸੱਤਾਂ ਅਜੇ ਕਰਾਂਗੇ ਅਸੀਂ ਇਹ ਸ਼ੋਭਾ ਯਾਤਰਾ ਤੁਸੀਂ ਇੱਕ ਗੱਲ ਹੋ ਗਈ ਹੈ ਉਹ ਵੀ ਜਿਹੜੀ ਹੋਣੀ ਹੈ ਲੱਗੇਗੀ ਸ਼ੋਭਾ ਯਾਤਰਾ ਅਸੀਂ ਕੱਲ ਐਤਵਾਰ ਠੀਕ ਸਵਾ 1 ਵਜੇ ਮਹਾਲੀ ਦੇ ਨੋ ਫੇਸ ਤੋਂ ਚੱਲਾਂਗੇ ਠੀਕ ਸਵਾ 2 ਵਜੇ ਸੈਕਟਰ 66 ਜਲਵਾਜੂ ਵਿਹਾਰ ਪਹੁੰਚੇਗੀ ਸ਼ੋਭਾ ਯਾਤਰਾ ਉਥੋਂ ਵੀ ਮੂਰਤੀ ਕਿਉਂਕਿ ਅਲੱਗ-ਅਲੱਗ ਮੰਡਾਲਾ ਚ ਮੂਰਤੀਆਂ ਦੇ ਨਾਲ ਚੱਲਣਾ ਹੈ ਉਸ ਤੋਂ ਇਲਾਵਾ 45 ਸੈਕਟਰ ਗਊਸ਼ਾਲਾ ਦੀ ਜਿਹੜੀ ਮੂਰਤੀ ਹੈਗੀ ਉਹ ਵੀ ਸਾਡੇ ਉੱਥੇ ਪਹੁੰਚੇਗੀ ਫਿਰ ਉਸ ਤੋਂ ਬਾਅਦ ਅਸੀਂ 5 ਫੇਜ਼ ਦੇ ਵਿੱਚ ਜਾਣਾ ਹੈਗਾ 5 ਫੇਜ਼ ਤੋਂ ਵੀ ਜਿਹੜੀ ਹੈਗੀ ਹੈ ਸਾਡੀ ਅੰਧਪੂਰਨਾ ਲੰਗਰ ਕਮੇਟੀ ਉਹਨਾਂ ਵੱਲੋਂ ਵੀ ਮੂਰਤੀ ਦੀ ਜਿਹੜੀ ਪੰਡਾਲ ਲਾਇਆ ਹੋਇਆ ਹੈ ਇਸ ਤੋਂ ਇਲਾਵਾ 6 ਫੇਜ਼ਾ ਪੰਡਾਲ ਵੀ ਜਿਹੜਾ ਹੈਗਾ ਉਹ 5 ਫੀਸ ਦੇ ਵਿੱਚ ਆ ਕੇ ਇਕੱਠੇ ਹੋ ਜਾਣਗੇ 5 ਫੀਸ ਤੋਂ ਲੈ ਕੇ ਪੂਰੇ ਬੈਂਡ ਵਾਜਿਆਂ ਨਾਲ 9 ਫੀਸ ਤੋਂ ਲੈ ਕੇ 60 ਸੈਕਟਰ 60 ਸੈਕਟਰ ਤੋਂ ਲੈ ਕੇ 5 ਫੀਸ 5 ਫੀਸ ਤੋਂ ਲੈ ਕੇ ਜਿਹੜਾ ਹੈਗਾ ਜੀ ਅਸੀਂ ਅ ਥੋੜਾ ਜਿਹਾ ਕੁਝ ਕਦਮ ਕਿਉਂਕਿ ਸਮੇਂ ਨੂੰ ਵੀ ਦੇਖਦੇ ਹੋਏ ਅਸੀਂ ਜਿਹੜੀ ਹੈਗੀ ਜੀ ਉਹ ਮੂਰਤੀ ਰੋਪਨ ਸਰਜਨ ਵਾਸਤੇ ਉਸੇ ਜਗ੍ਹਾ ਤੇ ਉਸੇ ਪਿਆਰ ਦੇ ਨਾਲ ਉਵੇਂ ਬੈਂਡ ਵਾਜਿਆਂ ਦੇ ਨਾਲ ਇਹ ਕੀ ਇਸਵਰ ਥੋੜਾ ਸਾਨੂੰ ਬੈਂਡ ਵਾਜੇ ਵੀ ਜਿਹੜੇ ਹੈਗੇ ਸਾਰੇ ਘਟਾਣੇ ਪਏ ਆ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਜਿਹੜੀ ਹੈਗੀ ਉਹ ਸ਼ਰਧਾਪੂਰਵਕ ਸਾਰੇ ਜਿੰਨੇ ਵੀ ਸਰਦਾਲੂਆਂ ਦਾ ਖਿਆਲ ਕਰਦੇ ਐਵੇਂ ਜਾਵਾਂਗੇ ਜੀ 15 ਦੇ ਵਿੱਚ ਆਪ ਕੀ ਮੂਰਤੀਆਂ ਬਚੇਗੇ ਕਿਉਂਕਿ ਕਾਫੀ ਮੰਗਰਾਂ ਵਿੱਚ ਦਵਾਨ ਆ ਗਈ ਸੀ ਲਈ ਇਹ ਸਮਾਗਮ ਕੀ ਹੋ ਰਿਹਾ ਤੇ ਉਹ ਸੰਗਠਨ ਵਾਸਤੇ ਇਹ ਕਿ ਕਿੱਟੀਆਂ ਹੋਏ ਜੀ ਈਸ਼ਵਰ ਕੀ ਹੈ ਕਿ ਜਿਹੜਾ ਸਾਡੇ ਕਾਰਜਕ੍ਰਮ ਸੀ ਉਹ ਇਸ ਟੰਗ ਨਾਲ ਸੀ ਕਿ ਅੱਗੇ ਸਾਡਾ ਸਾਰਾ ਕਾਰਜਕ੍ਰਮ 4 ਦਿਨ ਦਾ ਕਾਰਜਕ੍ਰਮ ਸਾਡੇ ਨੌਫਿਸ ਪੰਡਾਲ 'ਚ ਹੁੰਦਾ ਸੀ ਤੇ ਪੰਡਾਲ ਤੋਂ ਇਹ ਮੂਰਤੀਆਂ ਜਿਹੜੀ ਇਹ ਜੀ ਸਾਰੇ ਥਾਂ ਤੇ ਮਧਰਾਂ ਤੇ ਜਾਂਦੀਆਂ ਸੀ ਸਾਡੇ ਟੀਮ ਦੇ ਲੋਕ ਹੀ ਜਿਹੜੇ ਹੈਗੇ ਭਗਵਾਨ ਗਣਪਤੀ ਦੀ ਪ੍ਰਤਿਮਾ ਨੂੰ ਮਧਰਾਂ ਛੱਡ ਕੇ ਜਾਂਦੇ ਸੀ ਇਸ ਵਾਰ ਜਿਹੜੀ ਹੈਗੀ ਮੂਰਤੀਆਂ ਅਸੀਂ ਕਿਸੇ ਵੀ ਮੰਦਿਰ ਦੇ ਵਿੱਚ ਜਿਹੜੀ ਹੈਗੀ ਉਹ ਨਹੀਂ ਦਿੱਤੀਆਂ ਕਿਉਂਕਿ ਅਸੀਂ ਅਗਰ ਭਗਵਾਨ ਗਣਪਤੀ ਦੀ ਮੂਰਤੀ ਵਗੈਰਾ ਜਿਹੜੀ ਹੈਗੀ ਹੈ ਭਗਵਾਨ ਦੀ ਜਿਹੜੀ ਪ੍ਰਤਿਮਾ ਵਗੈਰਾ ਹੈਗੀ ਹੈ ਅਸੀਂ ਅਗਰ ਮੰਦਿਰਾਂ ਦੇ ਵਿੱਚ ਪਹੁੰਚਾਉਂਦੇ ਤਾਂ ਮੁੜ ਕੇ ਸਾਡੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਵੀ ਜਿਹੜੀ ਸੀ ਉਹ ਸਾਡੀ ਇਸ ਟੀਮ ਦੀ ਹੋਣੀ ਸੀ ਕਿਉਂਕਿ ਉਹ ਪ੍ਰੋਗਰਾਮ ਔਰ ਉਸ ਪ੍ਰੋਗਰਾਮ 'ਚ ਇਹੀ ਫਰਕ ਹੈ ਕਿ ਵੀ ਅਸੀਂ ਇਸ ਪ੍ਰੋਗਰਾਮ ਨੂੰ ਜਿਹੜਾ ਸਾਡੀ ਇੱਕ ਰੀਤ ਚੱਲਦੀ ਆ ਰਹੀ ਹੈ ਉਹ ਨੂੰ ਲਗਾਤਾਰ ਜਾਰੀ ਰੱਖਿਆ ਲੇਕਿਨ ਅਸੀਂ ਉਸ ਤਰ੍ਹਾਂ ਦੇ ਉੱਪਰ ਇਸ ਪ੍ਰੋਗਰਾਮ ਨੂੰ ਨਾ ਕਰਦੇ ਹੋਏ ਅਸੀਂ ਸਭ ਦੀ ਜਿਹੜੀ ਹੈਗੀ ਹੈ ਭਗਵਾਨ ਗਣਪਤੀ ਅਗੇ ਰਾਤੋਂ ਜਿਵੇਂ ਕਿ ਅੱਜ ਦਰਸ਼ਨੇ ਤੁਹਾਨੂੰ ਦੱਸਿਆ ਕਿ ਸਾਡੇ ਇੱਕ ਫਾਊਂਡਰ ਮੈਂਬਰ ਜਿਨ੍ਹਾਂ ਦੇ ਪਿਛਲੇ 5-7 ਦਿਨ ਪਹਿਲਾਂ ਉਹਦੇ ਮਦਰ ਦਾ ਚਲਣਾ ਕਰਕੇ ਸੀ 10-15 ਦਿਨ ਪਹਿਲਾਂ ਉਹਨਾਂ ਦੀ ਛੋਟੀ ਸਿਸਟਰ ਸੀਗੀ ਤੇ ਉਹ ਪੂਰੇ ਹੋ ਗਏ ਤੇ ਇਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਅਸੀਂ ਉਸ ਵੱਡੇ ਇਸ ਤਰ੍ਹਾਂ ਤੇ ਪ੍ਰੋਗਰਾਮ ਨਹੀਂ ਕਰਾਉਣਾ ਚਾਹੁੰਦੇ ਸੀ ਕਿਉਂਕਿ ਇੱਕ ਸਾਡਾ ਫਾਊਂਡਰ ਮੈਂਬਰ ਜਿਹਦੇ ਘਰ ਇੰਨਾ ਵੱਡਾ ਹਾਸਾ ਹੋਵੇ ਤੇ ਇਹ ਚੀਜ਼ ਨੂੰ ਕਟਸ਼ੋਰਟ ਕਰਦੇ ਹੋਏ ਜਿੰਨੇ ਸਾਨੂੰ ਡਿਮਾਂਡ ਨਾ ਆਫਿਸ ਤੋਂ ਜਦ ਲੋਕਾਂ ਨੂੰ ਪਤਾ ਲੱਗਿਆ ਕਿ ਅਸਰ ਅਸੀਂ ਪ੍ਰੋਗਰਾਮ ਨਹੀਂ ਕਰ ਰਹੇ ਸਾਨੂੰ ਫੋਨ ਕਾਲਸ ਮੈਸੇजेस ਮੇਰੇ ਦਫਤਰ ਚ ਲੇਡੀਜ਼ ਨੇ ਆ ਕੇ ਸਾਡੀ ਜਿਹੜੀ ਇਸਤਰੀ ਸਭਾ ਦੀ ਮੈਂਬਰਸ ਕਿ ਨਹੀਂ ਤੁਸੀਂ ਜਿਵੇਂ ਵੀ ਕਰੋ ਚਾਹੇ ਆਪਣੇ ਪੰਡਾਲ ਚ ਮੇਰਾ ਆਫਿਸ ਉੱਥੇ ਹੈ ਉੱਥੇ ਮੂਰਤੀ ਲਿਆਓ ਆਪਾਂ ਇੱਕ ਛੋਟੇ ਸਤਰ ਤੇ ਕਰੀਏ ਪਰ ਇਸ ਰੀਤ ਨੂੰ ਨਾ ਤੋੜੀਏ ਕਿਉਂਕਿ ਜਿਸ ਤਰ੍ਹਾਂ ਗਣਪਤੀ ਮਹਾਰਾਜ ਤੇ ਲੋਕਾਂ ਦੀ ਸ਼ਰ ਆਸਤਾ ਹੈ ਉਸ ਚੀਜ਼ ਨੂੰ ਕਾਇਮ ਰੱਖਦੇ ਹੋਏ ਪ੍ਰੋਗਰਾਮ ਅਸੀਂ ਕੈਨਸਲ ਨਹੀਂ ਕੀਤਾ ਜਰੂਰ ਛੋਟਾ ਕਰ ਲੁੱਤਾ ਪਰ ਉਹੀ ਆਸਤ ਕੈਮਰੇ ਹੈਗੀ ਸੇਵਾ ਪਾਵਨ ਉਹ ਵੀ ਲੋਕਾਂ ਦੇ ਵਿੱਚ ਹੈਗੀ ਬੜਾ ਪਿਆਰ ਲੋਕਾਂ ਦਾ ਮਿਲ ਰਿਹਾ ਹੈ ਇਧਰ ਤੋਂ ਜਿਹੜੇ ਮੱਠਾ ਟਿਕਾਵਾ ਵਾਲੇ ਕਿੱਥੇ ਆ ਸਕਦੇ ਕਿਉਂਕਿ ਮੂਰਤੀ ਵਗੈਰਾ ਕੋਈ ਰੱਖੀ ਹੋਈ ਪਈ ਹੈ ਪ੍ਰੈਸ ਵਗੈਰਾ ਕੋਈ ਮੰਦਿਰ ਗੁਰਦੁਆਰਾ ਸਾਹਮਣੇ ਦੇ ਸਾਹਮਣੇ ਐਚੀ 65 ਫੇਸ 9 ਤੇ ਉੱਥੇ ਮੂਰਤੀ ਦੀ ਸਥਾਪਨਾ ਹੋਈ ਹੈ ਆਰਤੀ ਹੁਣ ਚੱਲ ਰਹੀ ਹੈ ਭਜਨ ਵਗੈਰੇ 8 ਵਜੇ ਸ਼ਾਮੀ ਭਜਨ ਕੀਰਤਨ ਦਾ ਪ੍ਰੋਗਰਾਮ ਰੱਖਿਆ ਤੇ 8 ਵਜੇ ਰਾਤੀ 8 ਵਜੇ ਤੇ ਸਵੇਰੇ 1 ਵਜੇ ਅਸੀਂ ਇੱਥੋਂ ਆਪਣਾ ਦੁਪਹਿਰੇ 1 ਵਜੇ ਇੱਥੋਂ ਮੂਰਦੀ ਵਰਸਚਰ ਲੈ ਕੇ ਜਾਵਾਂਗੇ ਕਿੰਨੇ ਦਿਨ ਚੱਲੂਗਾ ਇਹ ਇਹ 2 ਦਿਨ ਜੀ ਅੱਜ ਦਾ ਦਿਨ ਤੇ ਕੱਲ ਦਾ